ਜੀਰਾ ਤੋਂ ਕਾਂਗਰਸ ਦੇ ਸਾਬਕਾ ਵਿਧਾਇਕ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ। ਫਿਰੋਜ਼ਪੁਰ ਦੇ ਵਿੱਚ ਜ਼ਮੀਨ ਦੇ ਵਿਵਾਦ ਨੂੰ ਲੈ ਕੇ ਗੋਲੀਆਂ ਚੱਲਣ ਦੇ ਮਾਮਲੇ ਦੇ ਵਿੱਚ ਪੀੜਤ ਪਰਿਵਾਰ ਨੇ ਮੀਡੀਆ ਸਾਹਮਣੇ ਆ ਕੇ ਕਾਂਗਰਸੀ ਲੀਡਰ ਕੁਲਬੀਰ ਜੀਰਾ ਤੇ ਆਰੋਪ ਲਾਇਆ ਹੈ ਕਿ ਉਸ ਦੀ ਸ਼ਹਿ ਤੇ ਹੀ ਉਹਨਾਂ ਤੇ ਗੋਲੀਆਂ ਚੱਲੀਆਂ ਨੇ। ਉਹਨਾਂ ਨੇ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ ਤੇ ਕਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਕੁਲਬੀਰ ਜੀਰਾ ਤੇ ਸਖਤ ਕਾਰਵਾਈ ਕੀਤੀ ਜਾਏ।
ਤੇ ਉਸ ਤੋਂ ਬਾਅਦ ਜੀ ਛੇ ਛੇ ਦੋ ਹਜ਼ਾਰ ਚੌਵੀ ਨੂੰ ਕੋਈ ਨੌ ਕੁ ਦਾ ਟਾਈਮ ਹੈ, ਜਦੋਂ ਮਹਿੰਦਰਜੀਤ ਸਿੰਘ ਪੰਦਰਾਂ ਵੀਹ ਆਦਮੀ ਲੈ ਕੇ, ਦੋ ਟਰੈਕਟਰ ਲੈ ਕੇ, ਹਥਿਆਰਾਂ ਨਾਲ ਲੈਸ ਸੀ ਤੇ ਜ਼ਮੀਨ ਤੇ ਜੰਤਰ ਬੀਜਿਆ ਹੋਇਆ ਸੀ, ਜੋ ਕਿ ਆਉਂਦੇ ਵਾਹੁਣ ਲੱਗ ਪਏ, ਜੋ ਕਿ ਸਾਡੇ ਕੋਲ ਵੀਡੀਓ ਵੀ ਕੋਲ ਨੇ। ਤੇ ਉਸ ਤੋਂ ਬਾਅਦ ਜੀ ਅਸੀਂ ਤਾਂ ਅਜੇ ਸਾਡਾ ਮੇਰਾ ਭਤੀਜਾ ਗੁਰਲਾਲ ਸਿੰਘ ਉੱਥੇ ਪਹੁੰਚਿਆ ਸੀ ਵੀ ਵੇਹਣਿਆ ਵੀ ਕੀ ਕਰਦੇ ਨੇ। ਉਹਨਾਂ ਚਿਰ ਨੂੰ ਇਹਨਾਂ ਨੇ ਹਵਾਈ ਫਾਇਰ ਪਹਿਲੋਂ ਕੀਤੇ, ਬਾਅਦ ਦੇ ਵਿੱਚ ਮਹਿਕਦੀਪ ਨੇ ਸਿੱਧਾ ਫਾਇਰ ਮਾਰਿਆ ਜੋ ਮੇਰੇ ਭਤੀਜੇ ਦੀ ਵੱਖੀ ਦੇ ਵਿੱਚ ਵੱਜਾ। ਉਸ ਤੋਂ ਬਾਅਦ ਮਹਿੰਦਰਜੀਤ ਸਿੰਘ ਨੇ ਜਿਹੜਾ ਫਾਇਰ ਮਾਰਿਆ ਉਹਦੇ ਲੱਤਾਂ ਦੇ ਆਰ ਪਾਰ ਹੋ ਗਿਆ ਤੇ ਸਾਡੇ ਟਰੈਕਟਰ ਦੀ ਸ਼ੋ, ਸਲੈਂਸਰ, ਪਿੱਛੋਂ ਸੀਟ, ਸਾਡੇ ਕੋਲ ਸਭ ਕੁਝ ਵੀਡੀਓ ਫੋਟੋ 'ਚ ਕੋਲ ਨੇ। ਤੇ ਅਸੀਂ ਤਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਇਹਨਾਂ ਤੇ ਕੋਈ ਨੱਥ ਪਾਈ ਜਾਵੇ। ਸਾਨੂੰ ਹੁਣ ਵੀ ਖਤਰਾ ਹੈ। ਜੋ ਮਾਨਯੋਗ ਸੈਸ਼ਨ ਕੋਰਟ ਨੇ ਜ਼ਮਾਨਤ ਕੱਲ੍ਹ ਬੇਲ ਕੁਲਬੀਰ ਸਿੰਘ ਜੀਰਾ ਦੀ ਨਹੀਂ ਹੋਈ, ਅਸੀਂ ਉਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕੁਲਬੀਰ ਸਿੰਘ ਜੋ ਜੀਰਾ ਦਾ ਕੀ ਰੋਲ ਹੈ ਪੂਰੇ ਕੇਸ?
kulbir singh zira ਦਾ ਜੀ ਰੋਲ ਹੈ, ਜਿਸ ਟਾਈਮ ਤੇ ਇਹ ਜਾਂਦੇ ਨੇ ਕੁਲਬੀਰ ਸਿੰਘ ਜੀਰਾ ਦਾ ਫੋਨ ਆਉਂਦਾ ਹੈ ਮਹਿਕਦੀਪ ਨੂੰ ਤੇ ਬਾਕੀ ਬੰਦਿਆਂ ਨੂੰ, ਅੱਜ ਇਹਨਾਂ ਨੂੰ ਸੁੱਕਾ ਨਹੀਂ ਜਾਣ ਦੇਣਾ, ਅੱਜ ਇਹਨਾਂ ਨੂੰ ਇੱਥੇ ਹੀ ਦਫਨ ਕਰ ਦਿਓ। ਉਸ ਤੋਂ ਬਾਅਦ ਉਹਨਾਂ ਨੇ ਤਾਬੜਤੋੜ ਸਾਡੇ ਤੇ ਗੋਲੀਆਂ ਚਲਾਈਆਂ, ਜਿਹਦੇ ਵਿੱਚ ਮਹਿਕਪ੍ਰੀਤ ਕੋਲ ਪਿਸਟਲ ਸੀ ਤੇ ਮਹਿੰਦਰਜੀਤ ਕੋਲ ਤਿੰਨ ਸੌ ਪੰਦਰਾਂ ਬੋਰ ਸੀ, ਬਾਬਾ ਕਰਨੈਲ ਸਿੰਘ ਉਹਦੇ ਕੋਲ ਬਾਰਾਂ ਬੋਰ ਸੀ ਅਤੇ ਹੋਰ ਵੀ ਕਾਫੀ ਬੰਦੇ ਨੇ ਜੋ ਵੀਡੀਓ ਦੇ ਵਿੱਚ ਸਾਫ਼ ਦਿਸਦੇ ਪਏ ਨੇ। ਤੇ ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਵੀ ਸਾਨੂੰ ਤਾਂ ਹੁਣ ਵੀ ਜਾਨ ਮਾਲ ਨੂੰ ਖਤਰਾ ਹੈ।
ਹੁਣ ਇਹਨਾਂ ਨੇ ਸਾਡੇ ਭਰਾ ਮੇਰੇ ਤੇ ਗੁਰਲਾਲ ਸਿੰਘ ਤੇ ਫਾਇਰਿੰਗ ਕੀਤੀ ਹੈ, ਉਹ ਆਪਦੀ ਵਧੀ ਨਾਲ ਬਚਿਆ ਹੈ ਤੇ ਉਹਦਾ ਛੋਟਾ ਜਿਹਾ ਬੇਟਾ ਜੀ। ਤੇ ਕੱਲ੍ਹ ਜਦੋਂ ਮੈਂ ਉਹਨਾਂ ਦੇ ਘਰੇ ਗਿਆ, ਮੈਨੂੰ ਕਹਿੰਦਾ ਤਾਊ ਪਾਪਾ ਕਦੋਂ ਘਰੇ ਆਉਣਗੇ ਜੀ? ਅਸੀਂ ਕੀ ਜਵਾਬ ਦਿੰਦੇ ਜੀ? ਇਹ ਇੰਨੇ ਜ਼ਮੀਨਾਂ ਦੇ ਭੁੱਖੇ ਹੋ ਗਏ ਜੀ, ਸਾਡੇ ਭਰਾਵਾਂ ਦਾ ਹੀ ਨੁਕਸਾਨ ਕਰਨ ਲੱਗ ਪਏ ਨੇ। ਜੇ ਕੁਲਬੀਰ ਜੀਰਾ ਦੀ ਧਰਮ ਪਤਨੀ ਸਾਡੀ ਭੈਣ ਵੇਖਦੀ ਪਈ ਹੈ ਤਾਂ ਮੈਂ ਉਸ ਭੈਣ ਨੂੰ ਕਹਿਣਾ ਚਾਹੁੰਦਾ, ਭੈਣੇ ਜਿੱਦਾਂ ਦੇ ਬਾਹਰ ਕੰਮ ਕਰਦੇ ਪਏ ਆ ਤੇ ਜਿਹੜੇ ਤੂੰ ਸ਼ਾਮ ਨੂੰ ਤੁਸੀਂ ਰੋਟੀ ਖਾਂਦੇ ਹੋ ਨਾ, ਤੇ ਇਹ ਨਾ ਸੋਚ ਵੀ ਤੂੰ ਸਬਜ਼ੀ ਨਾਲ ਰੋਟੀ ਖਵਾ ਰਹੀ ਹੈ। ਭੈਣੇ ਸਬਜ਼ੀ ਨਾਲ ਨਹੀਂ, ਤੂੰ ਜਿਹੜੀ ਉਹ ਬੁਰਕੀਆਂ ਨੇ ਨਾ ਸਾਡੇ ਲਹੂ ਨਾਲ ਨਿਚੋੜ ਕੇ ਆਪਦੇ ਬੱਚਿਆਂ ਦੇ ਮੂੰਹ 'ਚ ਪਾ ਰਹੀ ਹੈ। ਹਾਲੇ ਵੀ ਸਮਾਂ ਰਹਿੰਦਾ ਹੈ, ਤੁਸੀਂ ਸਾਡੀ ਜਾਨ ਛੱਡ ਦਿਓ, ਨਾ ਸਾਨੂੰ ਤੰਗ ਕਰੋ। ਜਿਹੜੀ ਇਹ ਸੁੱਖ ਦੀ ਰੋਟੀ ਖਾਂਦੇ ਹੋ, ਸਾਨੂੰ ਸੁੱਖ ਦੀ ਰੋਟੀ ਖਾ ਲੈਣ ਦਿਓ। ਸਾਡਾ ਇੱਦਾਂ ਨਾ ਕਰੋ, ਤੁਸੀਂ ਸਾਡਾ ਭਰਾ ਮਾਰ ਕੇ ਸੁੱਟਤਾ ਸੀ, ਅਸੀਂ ਕਿੱਧਰ ਨੂੰ ਜਾਂਦੇ? ਅਸੀਂ ਉਹਦੇ ਘਰ ਦੀ ਨੂੰ ਜਾਂ ਉਹਦੇ ਬੱਚੇ ਨੂੰ ਕੀ ਜਵਾਬ ਦਿੰਦੇ ਵੱਡੇ ਹੋਏ ਵੀ ਪੁੱਤ ਤੇਰੇ ਪਾਪਾ ਨਾਲ ਕੀ ਬਣਿਆ ਸੀਗਾ? ਦੱਸੋ ਅਸੀਂ ਕੀ ਕਰੀਏ ਜੀ? ਸਾਡੇ ਕੋਲ ਹੁਣ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਵੀ ਸਾਡੀਆਂ ਤੁਹਾਡੇ ਤੇ ਆਸਾਂ ਬੱਝੀਆਂ ਨੇ ਸਰ ਜੀ, ਤੁਸੀਂ ਵੱਧ ਤੋਂ ਵੱਧ ਹੋ ਕੇ ਇਹਨਾਂ ਪਾਪੀਆਂ ਨੂੰ ਅਰੈਸਟ ਕਰੋ ਜੀ।
ਸੋ ਜਦੋਂ ਪੁਲਿਸ ਦਾ ਰਿਕਾਰਡ ਆਇਆ, ਦੋਨਾਂ ਧਿਰਾਂ ਦੀ ਸਾਡੀ ਬਹਿਸ ਹੋਈ, ਜਿਹਦੇ ਵਿੱਚ ਮਾਨਯੋਗ ਸੈਸ਼ਨ ਕੋਰਟ ਨੇ ਜਿਹੜੀ ਕੁਲਬੀਰ ਸਿੰਘ ਜੀਰਾ ਜੀ ਦੀ ਬੇਲ ਆ, ਉਹ ਡਿਸਮਿਸ ਕੀਤੀ। ਸੋ ਜਿਹੜਾ ਰਿਕਾਰਡ ਦੇ ਵਿੱਚ ਕੁਲਬੀਰ ਸਿੰਘ ਜੀਰਾ ਜੀ ਦੀਆਂ ਜਿਹੜੀਆਂ ਕਾਲ ਡਿਟੇਲ ਆ, ਇੱਕ ਸੌ ਸੱਤ ਦੇ ਵਿੱਚ ਜਿਹੜੀ ਮੇਨ ਐਟਰੀਬਿਊਸ਼ਨ ਸੀ ਅਬੈਟਮੈਂਟ ਦੇ ਵਿੱਚ, ਉਹ ਸਾਰੀ ਰਿਕਾਰਡ ਦੇ ਵਿੱਚ ਆਈਓ ਨੇ ਆਣ ਕੇ ਸਾਨੂੰ ਜਿਹੜਾ ਰਿਕਾਰਡ ਦਿੱਤਾ, ਉਹਦੇ ਥਰੂ ਜਿਹੜੀ ਅਸੀਂ ਸਾਰਾ ਕੁਝ ਦੱਸਿਆ ਜੱਜ ਸਾਹਿਬ ਨੂੰ ਕਿ ਇੰਨੇ ਵੱਜ ਕੇ ਇੰਨੇ ਮਿੰਟ ਤੇ ਜਿਹੜੀ ਕੁਲਬੀਰ ਜੀਰਾ ਦੀਆਂ ਅਕਰੈਂਸ, ਡਿਊਰਿੰਗ ਅਕਰੈਂਸ, ਅਕਰੈਂਸ ਤੋਂ ਪਹਿਲਾਂ ਦੋ ਚਾਰ ਮਿੰਟ, ਜਦੋਂ ਵੀ ਅਕਰੈਂਸ ਹੋਈ ਉਦੋਂ ਦੋ ਚਾਰ ਮਿੰਟ ਪਹਿਲਾਂ ਜਿਹੜੀਆਂ ਦੀਆਂ ਕਾਲਾਂ ਆਈਆਂ, ਸੋ ਉਹਨਾਂ ਦੇ ਕਹਿਣ ਤੇ ਜਿਹੜੀ ਇਹ ਸਾਰੀ ਅਕਰੈਂਸ ਜਿਹੜੀ ਆ ਉੱਥੇ ਹੋਈ ਆ। ਸੋ ਜਿਹੜੀ ਇਹ ਐਫ ਆਈ ਆਰ ਨੰਬਰ ਸੀ, ਉਹ ਪੈਂਹਠ ਸੀਗੀ, ਡੇਟਡ ਛੇ ਛੇ ਚੌਵੀ, ਅੰਡਰ ਸੈਕਸ਼ਨ ਤਿੰਨ ਸੌ ਸੱਤ, ਚਾਰ ਸੌ ਸਤਾਈ, ਚਾਰ ਸੌ ਸੰਤਾਲੀ, ਇੱਕ ਸੌ ਸੱਤ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈ ਪੀ ਸੀ ਤੇ ਆਰਮਜ਼ ਐਕਟ ਜਿਹੜਾ ਲੱਗਾ ਸੀ ਪੱਚੀ ਸਤਾਈ ਚੁਰੰਜਾ ਉਣਾਹਠ। ਇਹ ਜਿਹੜੀ ਐਫ ਆਈ ਆਰ ਆ ਜੀ, ਉਹ ਸੱਤ ਬੰਦਿਆਂ ਦੇ ਖਿਲਾਫ ਹੋਈ ਆ, ਬਾਈ ਅੱਠ ਬੰਦਿਆਂ ਦੇ ਖਿਲਾਫ ਹੋਈ ਆ ਬਾਈ ਨੇਮ, ਜਿਹਦੇ ਵਿੱਚ ਮਹਿੰਦਰ ਸਿੰਘ ਜੀਰਾ, ਮਹਿਕਦੀਪ ਸਿੰਘ, ਬਾਬਾ ਕਰਨੈਲ, doctor Rachhpal, Kulbir Singh ex chairman alias Timmy, Buta Singh, Balwinder Singh ਤੇ ਕੁਲਬੀਰ ਸਿੰਘ ਐਕਸ ਐਮ ਐਲ ਏ ਜੀਰਾ ਤੇ ਇੱਕ ਅਨਨੋਨ ਪਰਸਨ ਦੇ ਖਿਲਾਫ ਹੋਈ ਸੀ।
ਉੱਥੇ ਹੀ ਇਸ ਮਾਮਲੇ 'ਚ ਜਦੋਂ ਕਾਂਗਰਸੀ ਲੀਡਰ ਕੁਲਬੀਰ ਜੀਰਾ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਵੱਲੋਂ ਫੋਨ ਨਹੀਂ ਚੁੱਕਿਆ ਗਿਆ। ਇਸ ਪੂਰੇ ਮਾਮਲੇ 'ਚ ਕੁਲਬੀਰ ਜੀਰਾ ਦਾ ਪੱਖ ਆਉਣਾ ਹਜੇ ਬਾਕੀ ਹੈ।